ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਬੜੇ ਧਿਆਨ ਨਾਲ ਸਮਝਣਾ, ਵਿਚਾਰਾਂ ਅੱਗੇ ਵੀ ਆਪ ਜੀ ਨੇ ਸਰਵਣ ਕੀਤੀਆਂ ਹੋਈਆਂ ਨੇ। ਕਿਰਤ ਦਾ ਅਰਥ ਹੁੰਦਾ ਕੀਤੇ ਹੋਏ ਕਰਮ, ਵੀ ਮੇਰੇ ਕੀਤੇ ਹੋਏ ਕਰਮ ਦੇ ਕਰਕੇ ਇਹ ਵਿਛੋੜਾ ਤੇ ਵਿਛੋੜੇ ਦਾ ਦੁੱਖ ਮੈਂ ਕਈ ਸਦੀਆਂ ਤੋਂ, ਜਨਮਾਂ ਤੋਂ ਭੋਗ ਰਿਹਾ। ਪਰ ਹੁਣ ਕਰਮ ਮੇਰਾ ਸੀ, ਪਰ ਕਿਰਪਾ ਤੁਹਾਡੀ ਚਾਹੀਦੀ ਹੈ, ਕਿਉਂਕਿ ਤੁਹਾਡੀ ਕਿਰਪਾ ਤੋਂ ਬਿਨਾਂ ਮੇਰਾ ਕਰਮ ਨਹੀਂ ਬਦਲ ਸਕਦਾ। ਕਰਮ ਬਦਲਣ ਦੇ ਲਈ ਸੋਚ ਬਦਲਣੀ ਪੈਣੀ ਹੈ ਤੇ ਗੁਰੂ ਮਹਾਰਾਜ ਨੇ ਸਾਡੀ ਸੋਚ ਨੂੰ ਬਦਲਣਾ। ਜਦੋਂ ਸੋਚ ਬਦਲ ਗਈ, ਕਰਮ ਵੀ ਬਦਲੇਗਾ। ਪਰ ਹੁਣ ਸੋਚ ਕਰਮ ਕਦੋਂ ਬਦਲੇ? ਜਦੋਂ ਉਸ ਮਾਲਕ ਦੀ ਕਿਰਪਾ ਸਾਡੇ ਤੇ ਹੋਏਗੀ। ਇਹ ਨਹੀਂ ਕਿ ਯਤਨ ਨਹੀਂ ਕੀਤੇ, ਕੋਸ਼ਿਸ਼ਾਂ ਨਹੀਂ ਕੀਤੀਆਂ, ਬੜੇ ਯਤਨ ਕੀਤੇ, ਬੜੀਆਂ ਕੋਸ਼ਿਸ਼ਾਂ ਕੀਤੀਆਂ ਕਿ ਕਿਸੇ ਤਰ੍ਹਾਂ ਇਹ ਵਿਛੋੜੇ ਦਾ ਦੁੱਖ ਮਿਲਾਪ ਦੇ ਸੁੱਖ ਵਿੱਚ ਬਦਲ ਜਾਏ, ਪਰ ਨਹੀਂ, ਹਾਰ ਕੇ ਮੈਨੂੰ ਵਾਹਿਗੁਰੂ ਤੁਹਾਡੇ ਦਰ ਤੇ ਆਉਣਾ ਹੀ ਪਿਆ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ, ਕੁੰਟ ਕਹਿੰਦੇ ਦਿਸ਼ਾਵਾਂ, ਚਾਰ ਦਿਸ਼ਾਵਾਂ ਜਿਹੜੀਆਂ ਨੇ, ਚਾਰ ਛੱਡੋ, ਮੈਂ ਦਸੇ ਦਿਸ਼ਾਵਾਂ ਦੇ ਵਿੱਚ ਜਾ ਕੇ ਆ ਗਿਆ ਤੇ ਕੋਈ ਐਸਾ ਕਰਮ ਨਹੀਂ ਜਿਹੜਾ ਨਾ ਕੀਤਾ ਹੋਵੇ, ਪਰ ਤੇਰੀ ਕਿਰਪਾ ਤੋਂ ਬਿਨਾਂ ਅੱਜ ਵੀ ਮੈਂ ਅਧੂਰਾ ਹੀ ਹਾਂ। ਚਾਰ ਕੁੰਟ ਦਹਿ ਦਿਸ ਭਰਮੇ ਥੱਕ ਆਏ ਪ੍ਰਭ ਕੀ ਸ਼ਾਮ। ਵਾਹਿਗੁਰੂ, ਮੈਂ ਥੱਕ ਕੇ ਹਾਰ ਕੇ ਤੇਰੀ ਸ਼ਰਨ 'ਚ ਆਇਆ। ਯਤਨ ਬੜੇ ਕੀਤੇ, ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ, ਤਰ੍ਹਾਂ ਤਰ੍ਹਾਂ ਦੇ ਕਰਮ ਕੀਤੇ, ਪਰ ਹਾਰ ਕੇ ਤੇਰੇ ਦਰ ਤੇ ਹੀ ਆਉਣਾ ਪਿਆ, ਕਿਉਂਕਿ ਸਮਝ ਆ ਗਈ ਕਿ ਕਿਰਪਾ ਤੋਂ ਬਿਨਾਂ ਗੱਲ ਨਹੀਂ ਬਣਨੀ। ਹੁਣ ਜਦੋਂ ਇਹ ਅਰਦਾਸ ਕੀਤੀ ਵੀ ਮੈਂ ਹਾਰ ਕੇ ਤੁਹਾਡੇ ਦਰ ਤੇ ਆਇਆ, ਤੇ ਮਹਾਰਾਜ ਕਹਿੰਦੇ ਨੇ ਜਦੋਂ ਤੂੰ ਭਟਕਦਿਆਂ ਹੋਇਆਂ ਆਇਆ ਤੇ ਕੀ ਮਹਿਸੂਸ ਕੀਤਾ? ਬੜਾ ਥੋੜਾ ਜਿਹਾ ਬਰੀਕੀ ਨਾਲ ਸਮਝ ਲਿਓ। ਆਮ ਅਕਸਰ ਆਪਾਂ ਗੱਲਾਂ ਕਰਦੇ ਹੁੰਨੇ ਆ ਕਿ ਜਿਹੜੇ ਅਕਲ ਹੈ ਨਾ, ਅਕਲ, ਇਹ ਕਈ ਵਾਰ ਬਦਾਮ ਖਾ ਕੇ ਨਹੀਂ, ਠੋਕਰਾਂ ਖਾ ਕੇ ਆਉਂਦੀ ਹੈ। ਕਈ ਵਾਰੀ ਬੰਦੇ ਨੂੰ ਬਦਾਮ ਖਵਾਈ ਜੋ ਅਕਲ ਨਹੀਂ ਆਉਂਦੀ, ਪਰ ਉਹ ਜੇ ਕਿਤੇ ਠੋਕਰਾਂ ਵੱਜ ਜਾਣ ਤੇ ਠੋਕਰਾਂ ਖਾ ਕੇ ਅਕਲ ਆਉਂਦੀ ਹੈ। ਹੁਣ ਮੈਂ ਦਰ ਬਾ ਦਰ ਠੋਕਰਾਂ ਖਾਂਦੇ ਖਾਂਦੇ ਆਇਆ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ, ਚਾਰ ਕੁੰਟ ਦਹਿ ਦਿਸ ਭਰਮੇ ਥੱਕ ਆਏ ਪ੍ਰਭ ਕੀ। ਜਦੋਂ ਮੈਂ ਦਸਾਂ ਦਿਸ਼ਾਵਾਂ ਦੇ ਵਿੱਚ ਘੁੰਮਿਆ ਤੇ ਕਈ ਠੋਕਰਾਂ ਖਾਧੀਆਂ, ਹਾਰ ਕੇ ਤੇਰੇ ਦਰ ਤੇ ਆਇਆ। ਤੇ ਮਹਾਰਾਜ ਕਹਿੰਦੇ ਫਿਰ ਜਦੋਂ ਠੋਕਰਾਂ ਵੱਜੀਆਂ ਤੇ ਕੀ ਮਹਿਸੂਸ ਕੀਤਾ?
ਕਹਿੰਦੇ ਮੈਂ ਮਹਿਸੂਸ ਕੀਤਾ ਵੀ ਲੋਕ ਬੜੇ ਮਤਲਬੀ ਨੇ, ਇਹ ਮਤਲਬੀ ਦੁਨੀਆ ਹੈ। ਜਿੰਨਾ ਚਿਰ ਤੁਹਾਨੂੰ ਕੋਈ ਸੁੱਖ ਮਿਲ ਰਿਹਾ ਤੇ ਉਹ ਤੁਹਾਡਾ ਸਤਿਕਾਰ ਹੈ, ਤੁਹਾਡੀ ਰਿਸਪੈਕਟ ਹੈ, ਤੁਹਾਡਾ ਮਾਣ ਸਨਮਾਨ ਹੈ। ਜਦੋਂ ਤੁਹਾਡੇ ਕੋਲੋਂ ਕੁਝ ਸੁੱਖ ਨਾ ਮਿਲਿਆ, ਜਿਹੜੇ ਲੋਕ ਤੁਹਾਡਾ ਸਤਿਕਾਰ ਕਰਦੇ ਉਹੀ ਤੁਹਾਨੂੰ ਦੁਰਕਾਰ ਦੇਣਗੇ, ਉਹੀ ਫਿਟਕਾਰ ਦੇਣਗੇ, ਕਿਉਂਕਿ ਹੁਣ ਤੁਹਾਡੇ ਕੋਲੋਂ ਮਿਲਣਾ ਕੁਝ ਨਹੀਂ। ਕਹਿੰਦੇ ਮੈਂ ਦੇਖਿਆ ਧੇਨ ਦੁੱਧੈ ਤੇ ਬਾਹਰੀ, ਕਿਤੇ ਨਾ ਆਵੈ ਕਾਮ। ਜਿੰਨਾ ਚਿਰ ਗਊ ਕੋਲੋਂ ਦੁੱਧ ਮਿਲਦਾ ਸੀ ਉਹਦੀ ਸੰਭਾਲ ਵੀ ਹੋ ਰਹੀ, ਤੇ ਜਦੋਂ ਦੁੱਧੈ ਤੋਂ ਬਾਹਰੀ ਹੋ ਗਈ ਉਹ ਫਿਰ ਮਾਲਕ ਨੇ ਛੱਡ ਦਿੱਤੀ ਵੀ ਹੁਣ ਇਹ ਕਿਸੇ ਕੰਮ ਦੀ ਨਹੀਂ। ਉਹ ਫਿਰ ਗਲੀਆਂ ਤੇ ਬਾਜ਼ਾਰਾਂ ਦੇ ਵਿੱਚ ਤੁਰੀ ਆ, ਜਿਹੜਾ ਵੀ ਆਉਂਦਾ ਉਹਨੂੰ ਦੁਰਕਾਰ ਕੇ ਜਾਂਦਾ, ਕਿਉਂਕਿ ਮਾਲਕ ਨੇ ਛੱਡ ਦਿੱਤਾ। ਅਸੀਂ ਵੀ ਕਿਤੇ ਗੁਰੂ ਨਾਲ ਮਤਲਬੀ ਸਾਂਝ ਨਾ ਪਾ ਲਈਏ। ਬੜੇ ਧਿਆਨ ਨਾਲ ਫਿਰ ਸਮਝ ਲੈਣਾ। ਜਦੋਂ ਤਾਂ ਕੋਈ ਮੁਸੀਬਤ ਆ ਗਈ, ਕੋਈ ਦੁੱਖ ਆ ਗਿਆ, ਕਿੰਨਾ ਪਾਠ ਵੀ ਹੋ ਗਿਆ, ਗੁਰੂ ਮਹਾਰਾਜ ਦੇ ਦਰ ਤੇ ਕਿੰਨਾ ਕਿੰਨਾ ਚਿਰ ਹਾਜ਼ਰੀ ਵੀ ਲੱਗ ਗਈ, ਕਿਉਂਕਿ ਮੁਸੀਬਤ ਪਈ ਸੀ ਨਾ, ਦੁੱਖ ਆਇਆ। ਤੇ ਜਦੋਂ ਕੋਈ ਦੁੱਖ ਦਾ ਮੁਸੀਬਤ ਦਾ ਸਮਾਂ ਲੰਘ ਗਿਆ, ਜਿਹੜਾ ਬੰਦਾ ਕਹਿ ਲੋ ਕਿ ਕਿੰਨਾ ਕਿੰਨਾ ਸਮਾਂ ਪਾਠ ਕਰਦਾ ਨਹੀਂ ਸੀ ਥੱਕਦਾ, ਤੇ ਕਿੰਨਾ ਕਿੰਨਾ ਚਿਰ ਗੁਰੂ ਮਹਾਰਾਜ ਦੇ ਚਰਨਾਂ 'ਚ ਬੈਠਾ ਸੀ, ਅੱਜ ਉਸੇ ਬੰਦੇ ਨੂੰ ਗੁਰਦੁਆਰਾ ਸਾਹਿਬ ਆ ਕੇ ਮੱਥਾ ਟੇਕਣਾ ਵੀ ਔਖਾ ਲੱਗਦਾ ਹੈ। ਅੱਜ ਉਹਦੇ ਕੋਲ ਮੱਥਾ ਟੇਕਣ ਜੋਗਾ ਵੀ ਟਾਈਮ ਨਹੀਂ। ਪਰ ਇੱਕ ਟਾਈਮ ਸੀ ਜਦੋਂ ਗੁਰੂ ਮਹਾਰਾਜ ਦੇ ਚਰਨਾਂ 'ਚ, ਕਿਉਂਕਿ ਮਤਲਬ ਸੀ ਨਾ, ਉਦੋਂ ਮਤਲਬ ਸੀ ਕਿ ਮੇਰਾ ਦੁੱਖ ਦੂਰ ਹੋ ਜਾਏ, ਵਾਹਿਗੁਰੂ ਮੇਰੀ ਮੁਸੀਬਤ ਦੂਰ। ਤੇ ਜਦੋਂ ਉਹ ਸਮਾਂ ਟਲ ਗਿਆ, ਉਹ ਫਿਰ ਮੱਥਾ ਟੇਕਣਾ ਵੀ ਕਈਆਂ ਨੂੰ ਭਾਰੂ ਹੋ ਜਾਂਦਾ ਹੈ। ਤੇ ਮਹਾਰਾਜ ਕਹਿੰਦੇ ਇਹ ਤਾਂ ਦੁਨੀਆ ਦਾ ਵਿੱਚ ਰਹਿਣ ਵਾਲਿਆਂ ਦਾ ਸੁਭਾਅ ਹੀ ਇਦਾਂ ਦਾ ਹੋ ਗਿਆ। ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ, ਚਹੁ ਦਿਸ ਘੇਰੈ ਬਿਪਤ ਪਰੀ, ਸਭ ਹੀ ਸੰਗ ਛਾਡਤ ਕੋਊ ਨਾ ਆਵਤ ਨੇਰੇ। ਇਹ ਦੇਖੀ ਦੁਨੀਆ ਮਤਲਬੀ ਹੈ, ਧੇਨ ਦੁਧੈ ਤੇ ਬਾਰੀ, ਕਿਤੇ ਨਾ ਆਵੈ ਕਾਮ। ਕਹਿੰਦੇ ਲੋਕ ਜਿਸ ਗਊ ਦੀ ਪੂਜਾ ਕਰਦੇ ਸੀ ਉਹਨੂੰ ਰੋਜ਼ ਚਾਰਾ ਪਾਉਂਦੇ ਸੀ। ਆਪਾਂ ਦੇਖਦੇ ਹਾਂ ਕਈ ਗਊਸ਼ਾਲਾ ਵਿੱਚ ਭੀੜਾਂ ਲੱਗੀਆਂ ਪਈਆਂ, ਲੋਕ ਚਾਰਾ ਲੈ ਕੇ ਜਾਂਦੇ ਆ, ਪਰ ਉਹੀ ਗਊਆਂ ਜਿਹੜੀਆਂ ਗਲੀ ਤੇ ਬਾਜ਼ਾਰਾਂ ਵਿੱਚ ਤੁਰੀਆਂ, ਲੋਕ ਉਹਨਾਂ ਨੂੰ ਫਿਟਕਾਰਾਂ ਪਾਉਂਦੇ ਆ, ਉਹਨਾਂ ਨੂੰ ਦੁਰਕਾਰਦੇ। ਕਿਉਂ? ਉਸ ਗਊ ਤੇ ਉਸ ਗਊ 'ਚ ਫਰਕ ਹੈ। ਇੱਕ ਦੀ ਸੰਭਾਲ, ਇੱਕ ਨੂੰ ਕਈ ਜਾਣੇ ਚਾਰਾ ਪਾਉਣ ਤੁਰੇ ਆ, ਔਰ ਇੱਕ ਰਸਤੇ ਤੇ ਖਲੋਤੀ ਹੋਵੇ ਤੇ ਸੋਟੀ ਮਾਰਨ ਤੱਕ ਜਾਂਦੇ ਆ। ਹੈ ਤੇ ਉਹ ਵੀ ਗਊ ਹੈ, ਉਹ ਹੈ ਉਹ ਵੀ, ਫਰਕ ਕੀ ਆ? ਉਹਨੇ ਦੁੱਧ ਦੇਣਾ, ਉਹ ਦੁੱਧ ਤੋਂ ਬਾਹਰੀ ਹੋ ਗਈ।
ਇਸ ਲਈ ਮੈਂ ਤੁਹਾਡੇ ਦਰ ਤੇ ਆਇਆ, ਮੈਨੂੰ ਸਮਝ ਆ ਗਈ ਕਿ ਦੁਨੀਆ ਦੇ ਅੰਦਰ ਸੰਗ ਸਖਾ ਸਭ ਤਜ ਗਏ, ਕੋਊ ਨਾ ਨਿਭਿਓ ਸਾਥ, ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਘੁਨਾਥ। ਮੈਂ ਤੇਰੀ ਟੇਕ ਲਈ ਆ ਸੱਚੇ ਪਾਤਸ਼ਾਹ, ਮੇਰੇ ਤੇ ਮਿਹਰ ਕਰ, ਤੇਰੇ ਕਰਮ ਤੋਂ, ਤੇਰੀ ਕਿਰਪਾ ਤੋਂ ਬਿਨਾ ਮੇਰਾ ਕਰਮ ਅਧੂਰਾ ਹੈ, ਤੇਰੀ ਬਖਸ਼ਿਸ਼ ਤੋਂ ਬਿਨਾ, ਕਿਉਂਕਿ ਕਰਮ ਦਾ ਅਰਥ ਬਖਸ਼ਿਸ਼ ਵੀ ਹੈ ਤੇ ਕਰਮ ਦਾ ਅਰਥ ਸਾਡੇ ਕੀਤੇ ਹੋਏ ਕਰਮ ਵੀ ਨੇ। ਜਦੋਂ ਮਹਾਰਾਜ ਨੇ ਸਾਡੀ ਫਰਿਆਦ ਸੁਣੀ ਵੀ ਇਹ ਕਬੂਲਦਾ ਹੈ, ਇਹ ਮੰਨਦਾ ਹੈ ਕਿ ਕਿਰਤ ਕਰਮ ਕੇ ਵਿਛੜੇ, ਮੈਂ ਕੀਤੇ ਕਰਮ ਨਾਲ ਵਿਛੜਿਆ, ਕਸੂਰ ਕਿਸੇ ਦਾ ਨਹੀਂ, ਮੇਰੇ ਆਪਣੇ ਕੀਤੇ ਕਰਮ ਦਾ, ਔਰ ਮੈਨੂੰ ਦੁਨੀਆ ਦੀ ਸਮਝ ਆ ਗਈ। ਜਦੋਂ ਮਹਾਰਾਜ ਨੇ ਦੇਖਿਆ ਵੀ ਇਹਨੂੰ ਆਪਣੇ ਅੰਦਰ ਦੇ ਦੁੱਖ ਦਾ ਅੰਦਾਜ਼ਾ ਹੋ ਗਿਆ ਕਿ